ਦੀ ਰਾਤ ਹੈ ਜਿਹੜੀ ਬਹੁਤ ਵਧੀਆ ਸੁੱਖ ਸ਼ਾਂਤੀ ਨਾਲ ਨਿਕਲੀ ਆ, ਪਰ ਉੱਥੇ ਹੀ ਭੀਸੀਆਣਾ ਦੇ ਨਾਲ ਦੇ ਪਿੰਡਾਂ ਦੇ ਵਿੱਚ ਤਾਂ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਕੁਝ ਹੋਏ ਆ, ਪਰ ਇਹ ਨਾਕਾਮ ਕੋਸ਼ਿਸ਼ਾਂ ਜਿਹੜਾ ਵਾਰ-ਵਾਰ ਪਾਕਿਸਤਾਨ ਕਰ ਰਿਹਾ ਤਾਂ ਉਹਦਾ ਮੂੰਹ ਤੋੜ ਜਵਾਬ ਸਾਡਾ ਭਾਰਤ ਦੇ ਰਿਹਾ। ਤਾਂ ਸਲੂਟ ਆ ਸਾਡੇ ਭਾਰਤ ਦੇ ਜਵਾਨਾਂ ਨੂੰ, ਉਹਨਾਂ ਜਵਾਨਾਂ ਨੂੰ ਜੋ ਮੂੰਹ ਤੋੜ ਜਵਾਬ ਦੇ ਰਹੇ ਆ ਪਾਕਿਸਤਾਨ ਦਾ, ਨਾਕਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਉੱਥੇ ਹੀ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਹੈ ਬਠਿੰਡਾ ਡੀਸੀ ਸਾਹਿਬ ਨੇ, ਇਹ ਕਿਹਾ ਉਹਨਾਂ ਨੇ ਬਠਿੰਡਾ ਦੇ ਆਸ-ਪਾਸ ਪਾਰਟੀ ਆ ਉਹਨੂੰ ਅਵਾਇਡ ਕਰੋ, ਵੱਡੀਆਂ ਪਾਰਟੀਆਂ ਅਵਾਇਡ ਕਰੋ, ਇਕੱਠ ਅਵਾਇਡ ਕਰੋ, ਸੁਚੇਤ ਰਹੋ ਤੇ ਬਾਕੀ ਡਿਫੈਂਸ ਆ ਜਿਹੜੇ ਉਹਨਾਂ ਤੋਂ ਬਾਰ-ਬਾਰ ਤੁਸੀਂ ਪੁੱਛ ਸਕਦੇ ਹੋ। ਤਾਂ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਆ ਤਾਂ ਹੈਲਪਲਾਈਨ ਨੰਬਰ ਵੀ ਹੈ ਜਿਹੜੇ ਜਾਰੀ ਕੀਤੀ ਹੋਏ ਆ ਬਠਿੰਡਾ ਡੀਸੀ ਸਾਹਿਬ ਵੱਲੋਂ। ਤਾਂ ਉਹਨਾਂ ਨੇ ਵਾਰ-ਵਾਰ ਇਹੀ ਕਿਹਾ ਸੁਚੇਤ ਰਹੋ। ਇੱਕ ਗੱਲ ਹੋਰ ਉਹਨਾਂ ਨੇ ਕਹੀ ਹੈ, ਜਿਹੜਾ ਦੁਕਾਨਾਂ ਉਹ ਕਦੇ ਬੰਦ ਨਹੀਂ ਹੋਈਆਂ, ਨਾ ਬੰਦ ਹੋਣ। ਜਿੰਨੀ ਦੇਰ ਡੀਸੀ ਸਾਹਿਬ ਦਾ ਆਰਡਰ ਨਹੀਂ ਆਉਂਦਾ ਉਨੀ ਦੇਰ ਤੁਸੀਂ ਇਹ ਅਫਵਾਹਾਂ ਤੋਂ ਬਚੋ। ਜਿਹੜਾ ਪੀਸੀਆਨ ਦੇ ਨਾਲ ਦੇ ਪਿੰਡਾਂ ਦੇ ਵਿੱਚ ਜਿਹੜੇ ਗਏ ਸੀ, ਉਸ ਤੋਂ ਬਾਅਦ ਰੈੱਡ ਅਲਰਟ ਜਾਰੀ ਕਰ ਦਿੱਤਾ ਬਠਿੰਡਾ ਦੇ ਵਿੱਚ। ਤਾਂ ਉਹਨਾਂ ਨੇ ਵਾਰ-ਵਾਰ ਇਹੀ ਕਿਹਾ ਕਿਹਾ ਜਾ ਰਿਹਾ ਇੱਕ ਸਟਾਕ ਹੈ ਜਿਹੜਾ ਕਰਕੇ ਸਮਾਨ ਨਹੀਂ ਰੱਖਣਾ। ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਆ, ਤੁਸੀਂ ਰੇਟ ਹੈ ਜਿਹੜੇ ਵਾਜਬ ਰੇਟ, ਜੋ ਰੇਟ ਪਹਿਲਾਂ ਸੀ ਉਹੀ ਰੇਟਾਂ ਤੇ ਸਮਾਨ ਵੇਚਣਾ। ਵੀ ਜਿਹੜੇ ਪੈਲਸ ਆ ਜਾਂ ਵੱਡੀਆਂ ਪਾਰਟੀਆਂ ਨਾ ਕਰਿਓ, ਗੁਰੇਜ਼ ਕਰੋ, ਅਵਾਇਡ ਕਰੋ। ਕੋਈ ਵੀ ਪਾਰਟੀ ਆ, ਇਕੱਠ ਆ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਇਕੱਠ ਆ, ਉੱਥੇ ਕੋਈ ਸਾਇਰਨ ਵੱਜਦਾ ਤਾਂ ਉਸੇ ਟਾਈਮ ਤੁਸੀਂ ਫਿਰ ਉਸ ਜਗ੍ਹਾ ਤੇ ਸੇਫ ਜਗ੍ਹਾ ਤੇ ਚਲੇ ਜਾਓ। ਅਸੀਂ ਆਓ ਗੱਲਬਾਤ ਕਰਦੇ ਆ, ਡੀਸੀ ਸਾਹਿਬ ਕੀ ਕਹਿੰਦੇ ਆ।
ਅ, ਮੈਂ ਅ, ਸਾਰੇ ਬਠਿੰਡਾ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜਿੰਨੀ ਵੀ ਆਪਣੀ ਐਡਵਾਈਜ਼ਰੀਜ਼ ਨੇ ਉਹ ਆਪਾਂ ਆਪਣੇ ਫੇਸਬੁੱਕ ਪੇਜ ਤੇ ਵੀ ਅਪਲੋਡ ਕਰਦੇ ਨੇ ਤੇ ਤੁਹਾਡੇ ਅ, ਜਿਹੜੇ ਆਪਣੇ ਸਾਰੇ ਮੀਡੀਆ ਦੇ ਸਾਥੀ ਹੈ, ਉਹਨਾਂ ਦੇ ਰਾਹੀਂ ਵੀ ਜਿਹੜਾ ਹੈਗਾ ਪਬਲਿਕ ਤੱਕ ਇਹ ਸੁਨੇਹਾ ਪਹੁੰਚਾਉਂਦੇ ਨੇ ਕਿ ਅ, ਅੱਜ ਦੀ ਟਾਈਮ ਸੇ ਇਸ ਵੇਲੇ ਕੋਈ ਵੀ ਇਹੋ ਜਿਹਾ ਆਰਡਰ ਨਹੀਂ ਹੈ ਕਿ ਆਪਣੇ ਸਾਰੀ ਦੁਕਾਨਾਂ ਜਿਹੜੀ ਹੈਗੀ ਹੈ ਉਹ ਬੰਦ ਕਰਨੀਆਂ ਨੇ। ਅ, ਦੁਕਾਨ ਜਿਹੜੀ ਹੈ ਕਿ ਉਹ ਖੁੱਲੀ ਰਹਿ ਸਕਦੀ ਹੈ। ਮੈਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਉਹ ਤੁਸੀਂ ਫੇਸਬੁੱਕ ਤੇ ਪੇਜ ਜਿਹੜਾ ਆਪਣਾ ਡੀਪੀਆਰਓ ਸਾਹਿਬ ਦਾ ਹੈ, ਉਹਦੇ ਤੇ ਵੀ ਪੜ੍ਹ ਸਕਦੇ ਹੋ ਕਿ ਬਾਹਰ ਦਾ ਮੂਵਮੈਂਟ ਜਿਹੜਾ ਹੈਗਾ ਅਨਨੈਸੈਸਰੀ ਮੂਵਮੈਂਟ, ਜੇ ਕਿਸੇ ਵਿਅਕਤੀ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ ਤਾਂ ਉਹ ਅਵੋਇਡ ਕਰੇ, ਆਪਣੇ ਘਰ ਵਿੱਚ ਰਹੇ। ਆਪਣੇ ਜਿਹੜੇ ਨਾਰਮਲ ਆਪਾਂ ਜੇ ਤੁਸੀਂ ਘਰਾਂ ਦੇ ਅੰਦਰ ਹੋ ਤਾਂ ਜਿਹੜੇ ਸੇਫਟੀ ਦੇ ਮੈਜਰਸ ਹੈ, ਜਦ ਵੀ ਆਪਾਂ ਰੈੱਡ ਸਾਇਰਨ ਕਰਦੇ ਆ ਤੇ ਉਸ ਟਾਈਮ ਤੇ ਇਮੀਡੀਏਟਲੀ ਜਿਹੜਾ ਹੈਗਾ ਤੁਸੀਂ ਉਹ ਇਨਸ਼ੋਰ ਕਰ ਲਓ। ਤੇ ਨਾਲ ਹੀ ਜਿਹੜੀ ਅ, ਇਕੱਠ ਜਿੱਥੇ ਹੋ ਸਕਦਾ ਹੈ, ਜਿਵੇਂ ਕਿ ਵੱਡੀ ਵੱਡੀ ਫੰਕਸ਼ਨਸ ਆਪਾਂ ਕਰਦੇ ਆ, ਬੜੀ ਵੱਡੀ ਸੈਲੀਬ੍ਰੇਸ਼ਨਸ ਕਰਦੇ ਆ, ਤੇ ਵੱਡੇ ਇਕੱਠ ਜਿਹੜੇ ਹੈਗੇ ਆ ਉਹ ਆਪਾਂ ਅਵੋਇਡ ਕਰੀਏ ਜਿਹੜੇ ਅਵੋਇਡੇਬਲ ਹੋ ਸਕਦੇ ਆ। ਜਿਵੇਂ ਆਪਾਂ ਅ, ਕੋਈ ਪ੍ਰੋਗਰਾਮ ਰੱਖਣਾ ਹੋਏ, ਕੋਈ ਫੰਕਸ਼ਨ ਰੱਖਣਾ ਹੋਏ ਵੱਡਾ, ਜਿੱਥੇ ਆਪਾਂ ਐਕਸਪੈਕਟ ਕਰ ਰਹੇ ਹਾਂ ਕਿ ਪੰਜ ਸੌ ਹਜ਼ਾਰ ਵਿਅਕਤੀ ਹੋ ਸਕਦਾ ਹੈ, ਉਹ ਬੈਟਰ ਹੈ ਕਿ ਹਾਲ ਦੀ ਘੜੀ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਅਵੋਇਡ ਕਰ ਲਈਏ। ਤੇ ਇਹਦੇ ਨਾਲ ਨਾਲ ਜਿਹੜੇ ਵੱਡੇ ਮਾਲ ਹੈ, ਵੱਡੀ ਬਿਲਡਿੰਗਸ ਹੈ, ਉਹਦੇ ਵਿੱਚ ਕੋਸ਼ਿਸ਼ ਇਹ ਕਰੀਏ ਆਪਾਂ ਕਿ ਉੱਥੇ ਜਾਣ ਦੀ ਲੋੜ ਨਾ ਪਵੇ। ਜੇ ਜ਼ਰੂਰਤ ਹੈ ਵੀ ਤਾਂ ਵੀ ਜਿਹਦੇ ਆਪਣੀ ਜੇ ਸਾਨੂੰ ਆਪਾਂ ਰੈੱਡ ਅਲਰਟ ਜਾਰੀ ਕਰਦੇ ਹਾਂ ਤਾਂ ਇਮੀਡੀਏਟਲੀ ਤੁਸੀਂ ਜਿਹੜਾ ਹੈਗਾ ਉੱਥੇ ਸੇਫ ਲੋਕੇਸ਼ਨ ਤੇ ਪਹੁੰਚ ਜਾਓ, ਕਿਉਂਕਿ ਨਾਰਮਲ ਕੋਰਸ ਵਿੱਚ ਜਦੋਂ ਐਨੀਮੀ ਅਟੈਕ ਕਰਦੇ ਆ ਤਾਂ ਉਹ ਜਿਹੜੇ ਵੱਡੀ ਬਿਲਡਿੰਗਸ ਹੋਤੀ ਹੈ, ਹਾਈ ਡੈਂਸਿਟੀ ਬਿਲਡਿੰਗਸ ਹੋਤੀ ਹੈ, ਉਹਨਾਂ ਤੇ ਹੀ ਅਟੈਕ ਹੁੰਦਾ ਹੈ। ਇਸ ਕਰਕੇ ਆਪਾਂ ਸਿਰਫ ਪ੍ਰੀਕਾਸ਼ਨ ਦੇ ਤੌਰ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਅਵੇਅਰ ਕਰ ਰਹੇ ਹਾਂ। ਇਸ ਸਮੇਂ ਦੁਕਾਨਾਂ ਬੰਦ ਕਰਨ ਦੇ ਸੰਬੰਧ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਆਰਡਰ ਸਾਡੇ ਵੱਲੋਂ ਨਹੀਂ ਦਿੱਤਾ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਬਠਿੰਡਾ ਪੂਰੇ ਨਾਰਥ ਇੰਡੀਆ ਨੂੰ ਸਾਰਾ ਜਿਹੜਾ ਹੈਗਾ ਆਲਮੋਸਟ ਕਈ ਸਾਰੇ ਸਟੇਟਸ ਹੈ ਆਪਣੇ ਜਿਨ੍ਹਾਂ ਨੂੰ ਪੈਟਰੋਲ ਡੀਜ਼ਲ ਜਿਹੜੀ ਸਾਰੀ ਸਪਲਾਈ ਹੈ ਉਹ ਬਠਿੰਡਾ ਕਰਦਾ ਹੈ, ਜਲੰਧਰ ਕਰਦਾ ਹੈ, ਹੁਸ਼ਿਆਰਪੁਰ ਕਰਦਾ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਵਿੱਚ ਇਸ ਤਰੀਕੇ ਦੀ ਕੋਈ ਵੀ ਸਥਿਤੀ ਹੈਗੀ ਹੈ ਜਿੱਥੇ ਆਪਾਂ ਪੈਟਰੋਲ, ਡੀਜ਼ਲ ਜਾਂ ਫਿਰ ਗੈਸ ਦੇ ਅਹ, ਜਿਹੜੇ ਸਿਲੰਡਰ ਸੀ ਉਹਨਾਂ ਦੀ ਕੋਈ ਕਮੀ ਆ ਸਕਦੀ ਹੈ। ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਤੁਸੀਂ ਬਿਲਕੁਲ ਚਿੰਤਿਤ ਨਾ ਹੋ। ਆਪਾਂ ਸਾਰੇ ਜਿਹੜੇ ਵੀ ਅ, ਜ਼ਰੂਰੀ ਵਸਤੂ ਨੇ ਉਹਨਾਂ ਦੀ ਪ੍ਰੋਪਰ ਸਮੀਖਿਆ ਕੀਤੀ ਹੋਈ ਹੈ। ਉਹਨਾਂ ਦੀ ਜਿਹੜੀ ਸਾਨੂੰ ਲੋੜ ਹੋਏਗੀ ਉਸ ਦੇ ਹਿਸਾਬ ਨਾਲ ਪਬਲਿਕ ਨੂੰ ਮੁਹੱਈਆ ਕਰਵਾ ਲਿਆ ਜਾਵੇਗਾ। ਜੇ ਕੋਈ ਸਟਾਕਿਸਟ, ਜੇ ਕੋਈ ਡੀਲਰ ਜਾਣਬੁੱਝ ਕਰਕੇ ਲੋਕਾਂ ਨੂੰ ਕਹਿੰਦਾ ਸਾਡੇ ਕੋਲ ਅਵੇਲੇਬਲ ਨਹੀਂ ਆ, ਟੈਂਪਰੇਰੀ ਤੌਰ ਤੇ, ਕਿਉਂਕਿ ਜਿਵੇਂ ਤੁਸੀਂ ਖੁਦ ਵੀ ਕਿਹਾ ਕਿ ਕਈ ਥਾਵਾਂ ਤੇ ਲੋਕ ਜਿਹੜੇ ਹੈਗੇ ਪੈਨਿਕ ਬਾਇੰਗ ਕਰ ਰਹੇ ਨੇ, ਹੋ ਸਕਦਾ ਹੈ ਕਿ ਟੈਂਪਰੇਰੀਲੀ ਉਹਦੇ ਉੱਤੇ ਜਿਹੜਾ ਹੈਗਾ ਆਊਟ ਆਫ ਸਟਾਕ ਹੋ ਜਾਵੇ, ਪਰ ਇਹੋ ਜਿਹਾ ਨਹੀਂ ਹੈ ਕਿ ਆਪਾਂ ਉਹਨੂੰ ਰਿਪਲੇਨਿਸ਼ ਨਹੀਂ ਕਰ ਸਕਦੇ। ਸਾਡੇ ਕੋਲ ਸਫੀਸ਼ੀਐਂਟ ਸਟਾਕ ਜਿਹੜਾ ਹੈਗਾ ਮੌਜੂਦ। ਮੇਰੀ ਨੋਟਿਸ ਵਿੱਚ ਕੱਲ ਜਿਹੜਾ ਹੈਗਾ ਇੱਕ ਦੋ ਵਿਅਕਤੀਆਂ ਨੇ ਲਿਆ ਹੈ ਕਿ ਕੁਝ ਅੱਠ ਦਸ ਰੁਪਏ ਦਾ ਅ, ਆਲੂ ਔਰ ਪਿਆਜ਼ ਤੇ ਜਿਹੜਾ ਹੈਗਾ ਰੇਟ ਵਧਾ ਦਿੱਤੇ ਨੇ, ਤੇ ਮੈਂ ਡੀਐਮਓ ਸਾਹਿਬ ਨੂੰ ਸਪਸ਼ਟ ਆਦੇਸ਼ ਦਿੱਤੇ ਨੇ ਕਿ ਇਮੀਡੀਏਟਲੀ ਜਿੰਨੇ ਵੀ ਆਪਣੇ ਹੋਲਸੇਲਰ, ਰਿਟੇਲਰਸ ਉੱਥੇ ਮੰਡੀ ਦੇ ਆਸ-ਪਾਸ ਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਡਾਇਰੈਕਸ਼ਨ ਕਲੀਅਰ ਦੇ ਦਿੱਤੀ ਜਾਵੇ ਕਿ ਇਸ ਤਰੀਕੇ ਦੀ ਪ੍ਰੋਫਿਟਰਿੰਗ ਅਲਾਉ ਨਹੀਂ ਹੋਏਗੀ। ਜੇ ਇਸ ਤਰੀਕੇ ਨਾਲ ਕਰਨਗੇ, ਜਿਹੜਾ ਮੈਂ ਆਰਡਰ ਕੀਤਾ ਹੈ ਉਹਦੇ ਬੇਸਿਸ ਤੇ ਆਪਾਂ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਂਗੇ। ਇਹ ਮੈਂ ਪਹਿਲਾਂ ਵੀ ਕਿਹਾ ਕਿ ਅ, ਇਹ ਸਮਾਂ ਜਿਹੜਾ ਹੈਗਾ ਬੜਾ ਅ, ਇਸ ਤਰੀਕੇ ਦਾ ਅ, ਹੁੰਦਾ ਕਿ ਜਿੱਥੇ ਜੋ ਵੀ ਹਦਾਇਤ ਐਡਮਿਨਿਸਟ੍ਰੇਸ਼ਨ ਦੇਵੇ ਉਹਨੂੰ ਬਿਲਕੁਲ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ। ਅਮ, ਅ, ਕਈ ਥਾਵਾਂ ਤੇ ਸਾਡੇ ਜਿਹੜੇ ਨੌਜਵਾਨ ਯੂਥ ਹੁੰਦਾ ਹੈ ਉਹ ਆਪਣੇ ਆਪ ਨੂੰ ਇੱਕ ਨਾ ਉਹ ਗਰਮ ਖੂਨ ਹੋਣ ਕਰਕੇ ਕਿ ਜੀ ਚਲੋ ਆਪਾਂ ਉੱਪਰ ਚੱਲਦੇ ਹਾਂ, ਆਪਾਂ ਬੈਟਰੀ ਦੇ ਨਾਲ ਆਪਣਾ ਟਾਰਚਸ ਜਿਹੜੇ ਹੈਗੇ ਮੋਬਾਈਲਸ ਦੀ ਉਹ ਆਪਣਾ ਔਨ ਕਰ ਲੈਂਦੇ ਆ। ਇਹ ਬਿਲਕੁਲ ਸਹੀ ਤਰੀਕਾ ਨਹੀਂ ਹੈ। ਆ ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ, ਤੁਸੀਂ ਅ, ਜਿਹੜੇ ਆਸ-ਪਾਸ ਦੇ ਤੁਹਾਡੇ ਲੋਕ ਹੈ, ਤੁਹਾਡਾ ਆਪਣਾ ਪਰਿਵਾਰ ਹੈ, ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ। ਬੇਨਤੀ ਹੈ ਕਿ ਜਦੋਂ ਰੈੱਡ ਸਾਇਰਨ ਹੋਵੇ, ਕਈ ਥਾਵਾਂ ਤੇ ਇਹ ਵੀ ਦੇਖਿਆ ਕਿ ਜਦੋਂ ਬਿਜਲੀ ਚਲੀ ਜਾਂਦੀ ਹੈ ਤਾਂ ਸਾਰੇ ਖੇਤਾਂ ਦੇ ਵੱਲ ਤੁਰ ਪੈਂਦੇ ਆ, ਤਾਂ ਉਹ ਕਹਿੰਦੇ ਕਿ ਬਾਹਰ ਚਲੇ ਜਾਓ। ਮੈਂ ਪਹਿਲਾਂ ਵੀ ਕਿਹਾ ਕਿ ਜਦੋਂ ਰੈੱਡ ਸਾਇਰਨ ਹੋਏਗਾ ਤੁਸੀਂ ਬਾਹਰ ਨਹੀਂ ਜਾਣਾ ਹੈ, ਅੰਦਰ ਜਾਣਾ ਹੈ, ਅੰਦਰ ਜਾਣਾ ਹੈ, ਖਿੜਕੀਆਂ ਤੋਂ ਦੂਰ ਜਾਂ ਜੋ ਇਹ ਜਿਹੀ ਬਸਤੀ ਜਿਹੜੀ ਫਟ ਸਕਦੀ ਹੈ, ਜਦੋਂ ਜਿਹੜੇ ਟੁਕੜੇ ਹੋ ਸਕਦੇ, ਉਹ ਤੋਂ ਦੂਰ ਹੋ ਕੇ ਜਿਹੜਾ ਹੈਗਾ ਆਪਣੇ ਆਪ ਨੂੰ ਅਹ, ਸੁਰੱਖਿਅਤ ਜਿਹੜਾ ਹੈਗਾ ਉਹ ਕਰਨਾ। ਕੱਲ ਮੈਂ ਆਰਡਰ ਵੀ ਸ- ਵੱਖਰੇ ਤੌਰ ਤੇ ਕੀਤਾ ਹੋਇਆ ਹੈ ਕਿ ਕੋਈ ਵੀ ਵਿਅਕਤੀ ਹੋਵੇ, ਜੇ ਇਸ ਤਰੀਕੇ ਦੀ ਕੋਈ ਤੁਹਾਨੂੰ ਅ, ਵਸਤੂ ਮਿਲਦੀ ਹੈ, ਕੋਈ ਕੋਈ ਵੀ ਇਕਵਿਪਮੈਂਟ ਜਾਂ ਉਹਦਾ ਪਾਰਟ ਮਿਲਦਾ ਹੈ, ਉਸ ਤੋਂ ਘੱਟ ਤੋਂ ਘੱਟ ਸੌ ਮੀਟਰ ਦੀ ਦੂਰੀ ਬਣਾਏ ਰੱਖਣ। ਸਾਡੇ ਕੋਲ ਕੰਟਰੋਲ ਰੂਮ ਜਾਂ ਫਿਰ ਪੁਲਿਸ ਕੰਟਰੋਲ ਰੂਮ ਤੇ ਉਹ ਕਾਲ ਕਰ ਲੈਣ ਤੇ ਜਦ ਤੱਕ ਪੁਲਿਸ ਨਹੀਂ ਆਂਦੀ ਉਹਦੇ ਬਿਲਕੁਲ ਵੀ ਨੇੜੇ ਨਾ ਜਾਣ, ਕਿਉਂਕਿ ਇਹ ਬਲਾਸਟ ਵੀ ਹੋ ਸਕਦਾ ਹੈ ਤੇ ਇਹਦੇ ਨਾਲ ਜਿਹੜੀ ਕਿਸੇ ਦੀ ਜਾਨ ਵੀ ਜਾ ਸਕਦੀ ਹੈ।